ਹਾਂਜੀ ਸੰਗਤ ਜੀ, ਵੀਡੀਓ ਦੇਖੋ। ਇੱਕ ਨਗਰ, ਇੱਕ ਪਿੰਡ ਦੀ, ਜਿੱਥੇ ਪਿੰਡ ਦੀ ਪੰਚਾਇਤ ਵੱਲੋਂ ਬਾਬਾ ਅਮਰ ਸ਼ਹੀਦ baba deep Singh ji ਦੀ ਮੂਰਤੀ ਜੋ ਪਿੰਡ ਤੋਂ ਬਾਹਰ ਪਾਰਕ ਬਣਾ ਕੇ ਉਹਦੇ ਵਿੱਚ ਲਾਈ ਗਈ ਹੈ, ਜੋਤ ਵੀ ਲੱਗਦੀ ਹੈ, ਗੱਲਾ ਵੀ ਰੱਖਿਆ ਹੋਇਆ ਹੈ। ਤੇ Amritpal Singh mehron ਆਪਾਂ ਸਾਰੇ ਜਾਣਦੇ ਉਹਨਾਂ ਨੂੰ। ਸੋ ਉਹਨਾਂ ਨੇ ਪਹੁੰਚ ਕੇ ਇੱਥੇ ਉਹ ਜੋ ਸਥਿਤੀ ਦੇਖੀ ਹੈ, ਉਹਦੇ ਬਾਰੇ ਚਾਨਣਾ ਪਾਇਆ ਕਿ ਸਿੱਖ ਧਰਮ ਦੇ ਵਿੱਚ ਮੂਰਤੀ ਪੂਜਾ ਦਾ ਜਿਹੜਾ ਖੰਡਨ ਕੀਤਾ ਗਿਆ ਹੈ। ਤੇ ਆਪ ਜੀ ਇਹਦੇ ਬਾਰੇ ਕੀ ਕਹੋਗੇ? ਕਮੈਂਟਾਂ 'ਚ ਵਿਚਾਰ ਦਿਓ, ਵੀਡੀਓ ਦੇਖਿਓ ਤੇ ਸ਼ੇਅਰ ਕਰਿਓ ਦੱਬ ਕੇ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਆ ਪਿੰਡ ਰਾਮੂਵਾਲਾ, ਜ਼ਿਲ੍ਹਾ ਮੋਗਾ ਦੇ ਵਿੱਚ ਪੈਂਦਾ ਇਹ। ਅਸੀਂ ਇੱਥੋਂ ਲੰਘੇ ਜਾਂਦੇ ਸੀ ਤੇ ਸੰਗਤ ਨੂੰ ਕੁਝ ਦਿਖਾਉਣਾ ਚਾਹੁੰਦੇ ਹਾਂ। ਇੱਕ ਪਾਰਕ ਬਣਿਆ ਹੋਇਆ ਪਿੰਡ ਦਾ, ਪੰਚਾਇਤ ਵੱਲੋਂ ਬਣਾਇਆ ਗਿਆ ਤੇ ਬਹੁਤ ਸੋਹਣੀ ਪੱਥਰ ਦੀ ਮੂਰਤੀ ਲੱਗੀ ਹੋਈ ਆ ਅਮਰ ਸ਼ਹੀਦ baba deep Singh ji ਦੀ, ਤੇ ਬਹੁਤ ਸਤਿਕਾਰ ਆ। ਤੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਸਿੱਖਾਂ ਨੂੰ, ਪੰਜਾਬ ਦੇ ਵਿੱਚ ਜੋ ਵਸਦੇ ਆ ਜਾਂ ਬਾਹਰ ਵਸਦੇ ਸਿੱਖਾਂ ਨੂੰ, ਵੀ ਅਕਾਲ ਤਖਤ ਸਾਹਿਬ ਦਾ ਹੁਕਮ ਆ ਵੀ ਮੂਰਤੀ ਪੂਜਾ ਨੂੰ ਸਿੱਖਾਂ ਨੇ ਨਹੀਂ ਮੰਨਣਾ। ਤੇ ਹਜੂਰ ਸਾਹਿਬ ਨੰਦੇੜ ਦੀ ਧਰਤੀ ਤੇ ਦਸਵੇਂ ਪਾਤਸ਼ਾਹ ਜੀ ਜਦੋਂ ਚਿਖਾ ਤੇ ਚੜ੍ਹਨ ਲੱਗਿਆ ਤੇ ਉਹ ਸਿੱਖਾਂ ਨੂੰ ਹੁਕਮ ਕਰਕੇ ਗਏ ਆ ਵੀ ਸਿੱਖਾਂ ਨੇ ਜਦੋਂ ਸੰਗਤ ਵੈਰਾਗ 'ਚ ਸੀਗੀ ਵੀ ਅਸੀਂ ਕਿਹਨੂੰ ਮੰਨਾਂਗੇ, ਤੇ ਦਸਵੇਂ ਪਾਤਸ਼ਾਹ ਜੀ ਦਾ ਹੁਕਮ ਸੀਗਾ ਵੀ ਤੁਹਾਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਚੱਲੇ ਆ, ਵੀ ਅੱਜ ਤੋਂ ਤੁਸੀਂ ਇਹਨਾਂ ਨੂੰ ਗੁਰੂ ਮੰਨਣਾ ਤੇ ਇਹਨਾਂ ਦਾ ਸਤਿਕਾਰ ਕਰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ। ਤੇ ਉਸ ਗੱਲ ਨੂੰ ਲੈ ਕੇ ਅਕਾਲ ਤਖਤ ਸਾਹਿਬ ਤੋਂ ਵੀ ਹੁਕਮ ਆ ਵੀ ਸਿੱਖਾਂ ਨੇ ਮੂਰਤੀ ਪੂਜਾ ਨਹੀਂ ਕਰਨੀ ਤੇ ਨਾ ਹੀ ਇਸ ਨੂੰ ਮੰਨਣਾ। ਪਰ ਸਾਡੇ ਪਿੰਡਾਂ ਦੇ ਲੋਕ ਆ ਜਿਹੜੇ, ਪਤਾ ਨਹੀਂ ਕਿਉਂ ਕਿਹੜੀ ਗੱਲ ਪਿੱਛੇ ਅਨਪੜ੍ਹਤਾ ਇਹਨਾਂ ਦੀ ਧਾਰਮਿਕ ਲਾਈਨ ਨੂੰ ਲੈ ਕੇ ਤੇ ਕਿੱਧਰ ਨੂੰ ਜਾ ਰਹੇ ਆ। baba deep Singh ji ਦਾ ਬਹੁਤ ਵੱਡਾ ਸਥਾਨ ਆ ਸਿੱਖਾਂ ਦੇ ਵਿੱਚ ਤੇ ਬਹੁਤ ਮਹਾਨ ਸ਼ਹੀਦ ਨੇ ਤੇ ਅਸੀਂ ਬਹੁਤ ਸਤਿਕਾਰ ਕਰਦੇ ਹਾਂ ਵੀ ਸਾਡੇ ਤਾਂ ਉਹ ਸ਼ਹੀਦ ਨੇ ਤੇ ਇਹਨਾਂ ਪ੍ਰਤੀ ਕੋਈ ਗੱਲਬਾਤ ਨਹੀਂ ਹੈ। ਪਰ ਇਸ ਪਿੰਡ ਦੇ ਲੋਕ ਜਿਨ੍ਹਾਂ ਨੇ ਇਹ ਲਾਇਆ, ਹੁਣ ਤੁਹਾਨੂੰ ਦਿਖਾਉਣਾ, ਦੇਖੋ ਜੋਤ, ਆਹ ਜੋਤ ਸੀਗੀ ਇਹਦੇ 'ਚ ਜਗਦੀ। ਅਸੀਂ ਲੇਟ ਹੋ ਗਏ, ਵੀਡੀਓ ਬਣਾ ਲਈ ਪਹਿਲੋਂ ਵੀ। ਆਹ ਜੋਤ ਸੀ ਇਹਦੇ 'ਚ ਜਗਦੀ, ਕੋਈ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ, ਕੋਈ ਨਿਸ਼ਾਨ ਨਹੀਂ, ਕੋਈ ਗੁਟਕਾ ਪੋਥੀ ਸਾਹਿਬ ਨਹੀਂ ਹੈ, ਜੋਤ ਜਗਦੀ ਸੀ। ਆਹ ਧੂਫਾਂ ਲੱਗਦੀਆਂ ਇੱਥੇ। ਤੇ ਆਹ ਤੁਹਾਨੂੰ ਦੱਸ ਦਈਏ ਵੀ ਆਹ ਗੋਲਕ ਲਾਇਆ ਇਹਨਾਂ ਨੇ, ਪਿੰਡ ਵਾਲਿਆਂ ਨੇ ਗੋਲਕ, ਤੇ ਆਹ ਇਹਦੇ ਚੋਂ ਭਾਣ ਵੀ ਇਹ ਨਿਕਲੀ ਜਾਂਦੀ। ਇਹ ਸਭ ਮੱਥਾ ਟੇਕਿਆ ਜਾਂਦਾ ਇੱਥੇ।
ਹੋਰ 20 ਸਾਲਾਂ ਨੂੰ ਕੀ ਹੋਣਾ ਸੀ, ਜਗ੍ਹਾ ਬਣ ਜਾਣੀ ਸੀ ਤੇ ਗਾਂਹ ਵਾਲੀ ਪੀੜ੍ਹੀ ਨੇ ਨਪੁੰਸਕ ਹੀ ਹੋ ਜਾਣਾ ਸੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਸੀ ਵੀ ਇਸ ਧਾਰਮਿਕ ਸਥਾਨ ਆ ਜਾਂ ਕੀ ਆ ਕੀ ਨਹੀਂ। ਪਰ ਪਿੰਡ ਵਾਲਿਆਂ ਨੂੰ ਇਹ ਚਾਹੀਦਾ ਵੀ ਜੇ ਦਸਵੇਂ ਪਾਤਸ਼ਾਹ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ ਆ ਨਾ, ਤੇ ਆਪਾਂ ਉੱਥੇ ਹੀ ਰਹੀਏ, ਉਦੋਂ ਬਾਹਰ ਨਾ ਜਾਈਏ। ਉਹ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਇੱਕ ਇੱਥੇ ਆ, ਇੱਕ ਇੱਥੇ ਆ, ਇੱਕ ਇੱਥੇ ਆ, ਤਿੰਨ ਨਿਸ਼ਾਨ ਸਾਹਿਬ, ਤਿੰਨ ਗੁਰੂ ਘਰ, ਅੰਦਰ ਮਹਾਰਾਜ ਦੇ ਸਰੂਪ ਆ, ਤੇ ਤੁਸੀਂ ਇੱਥੇ ਮੱਥਾ ਟੇਕਣ ਆਉਂਦੇ ਆ। ਆ ਸਾਡੇ ਆ ਸਮਾਨ ਨੂੰ ਸਾਫ਼ ਕਰਦੇ ਆ ਤੇ ਇੱਥੇ 15 ਬੀਬੀਆਂ ਮੋੜੀਆਂ ਸੀ, ਹੱਥ ਦੇ ਵਿੱਚ ਘਿਓ ਦੀ ਉਹ ਕੌਲੀ ਫੜੀ ਆ ਤੇ ਸੀਖ ਵਾਲੀ ਡੱਬੀ ਆ, ਧੂਫ ਬੱਤੀ ਕਰਨ ਆਉਂਦੀਆਂ ਤੇ ਉਹ 6-6 ਕਿਲੋਮੀਟਰ ਤੋਂ ਤੁਰ ਕੇ ਇਹੀ baba deep Singh ji. ਠੀਕ ਆ, ਸ਼ਹੀਦਾਂ ਪ੍ਰਤੀ ਸਤਿਕਾਰ ਰੱਖੋ ਤੁਸੀਂ, ਸਾਰਾ ਕੁਝ ਹੈ, ਤੇ ਪਰ ਇਹ ਨਹੀਂ ਹੈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਹੋ ਜਾਈਏ। ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਗੁਰੂ ਘਰੇ ਛੱਡ ਕੇ ਪ੍ਰਕਾਸ਼ ਹੋਇਆ ਰਹਿਰਾਸ ਸਾਹਿਬ ਦਾ ਵੇਲਾ, ਤੇ ਤੁਸੀਂ ਆ ਕੇ ਇੱਥੇ ਮੂਰਤੀ ਪੂਜਾ ਕਰੀ ਜਾਂਦੇ ਆ, ਫਿਰ ਫਾਇਦਾ ਕੀ ਹੋ ਗਿਆ ਸ਼ਹੀਦਾਂ ਦਾ? ਇਸ ਕਰਕੇ ਇਸ ਨਗਰ ਆ ਜਿਹੜਾ ਰਾਮੂ ਵਾਲਾ, ਇਹਨਾਂ ਪਿੰਡਾਂ ਦੇ ਵਿੱਚੋਂ ਜਿਹੜੀ ਸੰਗਤ ਨੇ ਇਹ ਕੰਮ ਕੀਤਾ ਬਹੁਤ ਮਾੜਾ। ਨਹੀਂ ਤਾਂ ਮਹਾਰਾਜ ਨੂੰ ਕੀ ਮੂੰਹ ਦਿਖਾਓਗੇ ਜਦੋਂ ਉਹਨਾਂ ਨੇ ਨੰਦੇੜ ਦੀ ਧਰਤੀ ਤੇ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਸੀ। ਸਾਡੀ ਕਿਸੇ ਪ੍ਰਤੀ ਕੋਈ ਈਰਖਾ ਨਹੀਂ ਹੈ, ਪਰ ਜੇ ਤੁਸੀਂ ਮੂਰਤੀ ਪੂਜਾ ਨੂੰ ਮੰਨਣਾ, ਬੁੱਤਾਂ ਦੀ ਪੂਜਾ ਕਰਨੀ ਆ, ਫਿਰ ਗੁਰੂ ਗ੍ਰੰਥ ਸਾਹਿਬ ਦੇ ਕੋਈ ਉੱਥੇ ਅਹਿਮੀਅਤ ਨਹੀਂ ਰਹਿ ਗਈ, ਤੇ ਤੁਸੀਂ ਤਾਂ ਫਿਰ ਆਪ ਬੇਅਦਬੀ ਕਰੀ ਜਾਂਦੇ ਆ। ਸਿੱਖ ਮਾੜਾ ਮੋਟਾ ਇਸ ਗੱਲ ਨੂੰ ਸਮਝਣ, ਜੇ ਮਨ ਦੇ ਵਿੱਚ ਇੱਛਾ ਬਾਣੀ ਪੜ੍ਹਨ ਦੀ ਜਾਂ chOpera Saheb ਦੀ, ਤੇ ਭਾਈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਹੀ ਪੜ੍ਹੋ ਤੁਸੀਂ, ਉੱਥੇ ਹੀ ਅਰਦਾਸ ਬੇਨਤੀ ਕਰੋਗੇ, ਤੇ ਇੱਥੋਂ ਕੀ ਇੱਕ ਬੁੱਤ ਨੂੰ ਕਰੋਗੇ? ਤੇ ਅਸੀਂ ਆ ਨੇੜੇ ਹੱਡਾ ਰੋੜੀ ਆ, ਨੇੜੇ ਸਿਵੇ ਆ, ਇੱਥੇ ਬੁੱਤ ਲੱਗ ਗਿਆ ਤੇ ਇਹਦੀ ਪੂਜਾ ਹੋਣ ਲੱਗ ਗਈ ਆ, ਵੇਖੋ ਤੁਸੀਂ ਜੋਤਾਂ ਜਗਣ ਲੱਗ ਗਈਆਂ, ਤੇ ਤੁਸੀਂ ਤਾਂ ਸਾਰਿਆਂ ਨਾਲੋਂ ਹੀ ਟੱਪ ਗਏ, ਤੁਸੀਂ ਤਾਂ ਇਦੋਂ ਬਾਅਦ ਫਿਰ ਇੱਥੇ ਮੁੜ ਕੇ ਚਾਦਰਾਂ ਚੜਾਉਣ ਲੱਗ ਗਏ ਜੋ। ਇਸ ਕਰਕੇ ਇਦਾਂ ਨਾ ਕਰਿਆ ਕਰੋ। ਤੇ ਮੇਰੇ ਨਾਲ ਆ ਸਰਪੰਚ ਬਾਈ ਚਮਕੌਰ ਸਿੰਘ ਜੀ, ਸਾਬਕਾ ਸਰਪੰਚ ਆ, ਇਹ ਮੌਜੂਦਾ ਨਹੀਂ ਹੁਣ। ਇਹ ਜਦੋਂ ਬੁੱਤ ਲੱਗਾ ਇੱਥੇ ਤੇ ਇਹਨਾਂ ਨੇ ਜੋਤ ਲਾਉਣੀ ਸ਼ੁਰੂ ਕਰਤੀ। ਇਹਨਾਂ ਨੇ ਅੱਜ ਵੀ ਇਸ ਚੀਜ਼ ਨੂੰ ਮੰਨਿਆ ਵੀ ਜੋਤ ਲਾਈ ਸੀ, ਗੋਲਕ ਰੱਖਿਆ ਸੀ। ਇਹਨਾਂ ਨੂੰ ਇਸ ਗੱਲ ਦਾ ਕਹਿੰਦੇ ਸਾਨੂੰ ਪਤਾ ਨਹੀਂ ਸੀ, ਸਾਥੋਂ ਗਲਤੀ 'ਚ ਹੋ ਗਿਆ ਭਾਈ। ਤੇ ਸਰਪੰਚ ਸਾਹਿਬ, ਤੁਸੀਂ ਜਿਹੜੀ ਸੰਗਤ ਆ ਤੇ ਸੰਗਤ ਨੂੰ ਸੰਬੋਧਨ ਕਰ ਦਿਓ ਵੀ ਇਹ ਪਾਰਕ ਦੇ ਵਿੱਚ ਮੱਥਾ ਨਹੀਂ ਟੇਕਣਾ, ਧੂਫ ਬੱਤੀ ਨਹੀਂ ਕਰਨੀ ਤੇ ਜੋਤ ਨਹੀਂ ਲਾਉਣੀ, ਤੇ ਵੀ ਉਹ ਰਹਿਤ ਮਰਿਆਦਾ ਦੇ ਉਲਟਾ ਵੀ ਅੱਜ ਤੋਂ ਹੀ ਬੰਦ ਆ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਹਾਂਜੀ, ਠੀਕ ਹੈ, ਠੀਕ।
ਵੀ ਤੁਸੀਂ ਕਹਿ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਚਲੋ ਇਸ ਚੀਜ਼ ਦਾ ਮੈਨੂੰ ਗਿਆਨ ਨਹੀਂ ਸੀ, ਭਾਈ ਸਾਹਿਬ ਅੰਮ੍ਰਿਤਪਾਲ ਜੀ ਨੇ ਦੱਸਿਆ ਵੀ ਆਪਣੇ ਗੁਰੂ ਗ੍ਰੰਥ ਸਾਹਿਬ ਵਿੱਚ ਮੂਰਤੀ ਦੀ ਪੂਜਾ ਨਹੀਂ ਕੀਤੀ ਜਾਂਦੀ। ਚਲੋ ਅਸੀਂ ਵੀ ਇਹ ਚੀਜ਼ ਮੈਂ ਵੀ ਮੰਨਿਆ ਵੀ ਠੀਕ ਆ, ਅਸੀਂ ਜੋਤ ਵੀ ਨਹੀਂ ਲਾਵਾਂਗੇ ਤੇ ਇਹ ਚੀਜ਼ ਅਸੀਂ ਮੰਨਦੇ ਹਾਂ। ਹਾਂਜੀ, ਤਾਂ ਸੰਗਤ ਨੂੰ ਇਹ ਬੇਨਤੀ ਆ ਵੀ ਸੰਗਤ ਵੀ ਮੱਥਾ ਨਾ ਟੇਕੇ ਜਿਹੜੇ ਆਉਂਦੇ ਆ।
ਸੰਗਤ ਨੂੰ ਕਹਿ ਦਿਓ ਵੀ ਮੱਥਾ ਨਾ ਟੇਕੋ, ਨੇੜੇ ਤੇੜੇ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਹਾਂਜੀ, ਵੀਡੀਓ ਜ਼ਰੂਰ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰ ਲਿਓ, ਕਮੈਂਟ 'ਚ ਰਾਏ ਦਿਓ ਆਪਣੀ।